ਪਿਆਰੇ ਦੀ ਸੰਗਤ ਮਿਲਦੀ, ਰੱਬ ਦੇ ਨਾਮ ਦਾ ਕਿਣਕਾ ਮਾਤਰ ਬੰਦੇ ਦੇ ਹਿਰਦੇ ਅੰਦਰ ਵਸ ਜਾਂਦਾ ਹੈ। ਤੇ ਜਦੋਂ ਕਿਣਕਾ ਮਾਤਰ ਵਸਦਾ ਹੈ ਨਾ, ਖੇਡ ਤਾਂ ਕਿਣਕਾ ਮਾਤਰ ਦੀ ਹੈ ਨਾ, ਜਦੋਂ ਉਹ ਕਿਣਕਾ ਮਾਤਰ ਵਸ ਜਾਂਦਾ ਹੈ ਤੇ ਸਾਰੇ ਦਾ ਸਾਰਾ ਜਿਹੜਾ ਜੀਵਨ ਹੈ ਉਹ ਤਬਦੀਲ ਹੋ ਜਾਂਦਾ, ਸਾਰੇ ਦਾ ਸਾਰਾ ਜੀਵਨ ਬਦਲ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਨੇ ਕਰ ਕਿਰਪਾ ਪ੍ਰਭ ਨਦਰ ਅਵਲੋਕਣ। ਸਾਡੇ ਤੇ ਨਜ਼ਰ ਕਰ, ਸਾਡੇ ਤੇ ਕਿਰਪਾ ਕਰ। ਵੈਸੇ ਗੁਰੂ ਕੋਲੋਂ ਨਾ, ਮੈਨੂੰ ਬੜਾ ਗੁਰਮੁਖ ਪਿਆਰਾ ਇੱਕ ਸੱਜਣ ਕਹਿ ਰਿਹਾ ਸੀ, ਕਹਿੰਦੇ ਕਿ ਭਾਈ ਸਾਹਿਬ ਤੁਸੀਂ ਨਾ ਸੰਗਤ ਨਾਲ ਇਹ ਬਚਨ ਜ਼ਰੂਰ ਕਰਿਆ ਕਰੋ। ਮੈਂ ਕਿਹਾ ਜੀ ਕਿਹੜਾ? ਕਹਿੰਦੇ ਜੀ ਤੁਸੀਂ ਸੰਗਤ ਨੂੰ ਇਹ ਆਖਿਆ ਕਰੋ ਕਿ ਤੁਸੀਂ ਗੁਰੂ ਕੋਲੋਂ, ਪਰਮਾਤਮਾ ਕੋਲੋਂ ਰੋਜ਼ ਕੁਝ ਨਾ ਕੁਝ ਮੰਗਣ ਵਾਸਤੇ ਆਉਂਦੇ ਹੋ ਔਰ ਰੋਜ਼ ਕੁਝ ਨਾ ਕੁਝ ਮੰਗ ਰੱਖਦੇ ਹੋ, ਤੇ ਗੁਰੂ ਨੂੰ ਕਦੀ ਇਹ ਵੀ ਆਣ ਕੇ ਕਿਹਾ ਕਰੋ ਵੀ ਸਤਿਗੁਰੂ ਜੀ ਅੱਜ ਮੈਂ ਤੁਹਾਡੇ ਕੋਲੋਂ ਕਿਰਪਾ ਲੈਣ ਵਾਸਤੇ ਆਇਆ ਹਾਂ, ਅੱਜ ਮੇਰੇ ਤੇ ਕਿਰਪਾ ਕਰੋ। ਮੰਗ ਤੇ ਮੈਂ ਰੋਜ਼ ਹੀ ਰਿਹਾ ਹਾਂ, ਕਦੀ ਧਨ ਮੰਗਦਾ ਹਾਂ ਤੇ ਧਨ ਵੀ ਖਾਲੀ ਹੋ ਜਾਂਦਾ, ਕਦੀ ਸੰਸਾਰਿਕ ਵਸਤੂਆਂ ਮੰਗਦਾ ਹਾਂ ਤੇ ਉਹ ਵੀ ਮੁੱਕ ਜਾਂਦੀਆਂ ਨੇ। ਤੇ ਜੇ ਮੰਗਣਾ ਹੀ ਹੈ ਤੂੰ, ਜੇ ਕੁਝ ਲੈਣਾ ਹੀ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਮੰਗ ਜਿਹੜਾ ਮੁੱਕਦਾ ਹੀ ਨਹੀਂ ਹੈ, ਅਮੁੱਕ ਹੈ। ਜੇ ਮੰਗਣਾ ਹੈ ਤੇ ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਵਸਤੂ ਮੰਗੇਗਾ ਤੇ ਥੁੜੇਗੀ, ਅੱਜ ਮੰਗੀ ਹੈ ਕੱਲ ਫੇਰ ਮੰਗਣ ਵਾਸਤੇ ਆਉਣਾ ਪਏਗਾ, ਅੱਜ ਮੁੱਕ ਗਈ ਹੈ ਤੇ ਕੱਲ ਫੇਰ ਤੂੰ ਆਏਗਾ ਤੇ ਮਹਾਰਾਜ ਅੱਜ ਮੈਨੂੰ ਆਹ ਚਾਹੀਦਾ ਹੈ, ਅੱਜ ਧਨ ਚਾਹੀਦਾ ਹੈ, ਅੱਜ ਪਰਿਵਾਰ ਦੇ ਜੀਆਂ ਦੀ ਸੁੱਖ ਸ਼ਾਂਤੀ ਚਾਹੀਦੀ ਹੈ। ਮਹਾਰਾਜ ਕਹਿੰਦੇ ਨਹੀਂ, ਜੇ ਮੰਗਣਾ ਹੈ ਤੇ ਨਾਮ ਮੰਗ ਲੈ, ਤੇ ਨਾਮ ਮੰਗ ਲਿਆ ਤੇ ਸਾਰਾ ਕੁਝ ਵਿੱਚ ਹੀ ਆ ਜਾਣਾ ਹੈ। ਜਦੋਂ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਕਿਰਪਾ ਕਰਦਾ ਹੈ ਨਾ, ਤੇ ਜਿਹਦੇ ਤੇ ਕਿਰਪਾ ਹੋ ਜਾਂਦੀ ਹੈ ਫਿਰ ਉਹ ਆਪਣੇ ਚਰਨਾਂ ਨਾਲ ਲਾ ਲੈਂਦਾ, ਉਹਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ ਬੰਦਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਆਪਣੇ ਚਰਨ ਲਗਾਈ। ਸਾਨੂੰ ਤਰਲਾ ਮਿੰਨਤ ਕਰਨਾ ਚਾਹੀਦਾ, ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਤੇ ਇੱਕ ਕਿਰਪਾ ਕਰੋ, ਸਾਡੇ ਤੇ ਮਿਹਰਮਤ ਕਰੋ, ਸਾਨੂੰ ਤੁਹਾਡੀ ਸ਼ਰਨ ਚਾਹੀਦੀ ਹੈ।
ਸਾਨੂੰ ਤੁਹਾਡੀ ਸ਼ਰਨ ਚਾਹੀਦੀ ਹੈ, ਤੁਹਾਡੇ ਚਰਨਾਂ ਦਾ ਆਸਰਾ ਚਾਹੀਦਾ ਹੈ, ਓਟ ਚਾਹੀਦਾ ਹੈ, ਟੇਕ ਚਾਹੀਦੀ ਹੈ। ਜਦੋਂ ਤੁਹਾਡੀ ਸ਼ਰਨ ਵਿੱਚ ਆ ਗਏ, ਤੁਹਾਡੀ ਟੇਕ ਵਿੱਚ ਆ ਗਏ ਨਾ, ਫਿਰ ਸਾਡੇ ਕੋਲੋਂ ਇਹ ਜਿਹੜੇ ਕਾਮ, ਕ੍ਰੋਧ, ਹੰਕਾਰ, ਗਾਖਰੂ ਹੈ ਨਾ, ਇਹਨਾਂ ਤੋਂ ਅਸੀਂ ਬਚ ਜਾਵਾਂਗੇ। ਇਹਨਾਂ ਤੋਂ ਬਚਣ ਦਾ ਸਭ ਤੋਂ ਵੱਡਾ ਸਾਧ ਸੰਗਤ ਜੀ ਤਰੀਕਾ ਪਤਾ ਕੀ ਹੈ? ਉਹ ਹੈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜੇ ਤੂੰ ਗੁਰੂ ਕੇ ਚਰਨਾਂ ਵਿੱਚ ਆ ਜਾਵੇਂ ਤੇ, ਜੇ ਤੂੰ ਗੁਰੂ ਕੀ ਸ਼ਰਨ ਵਿੱਚ ਆ ਜਾਵੇਂ ਤੇ, ਜਦੋਂ ਤੂੰ ਗੁਰੂ ਕੀ ਸ਼ਰਨ ਵਿੱਚ ਆ ਗਿਆ ਨਾ, ਜਦੋਂ ਤੂੰ ਗੁਰੂ ਕੇ ਚਰਨਾਂ ਦੇ ਨਾਲ ਜੁੜ ਗਿਆ, ਤੇ ਫਿਰ ਉਹਨੇ ਤੇਰੇ ਤੇ ਆਪਣੇ ਆਪ ਕਿਰਪਾ ਕਰ ਦੇਣੀ ਹੈ। ਬਾਣੀ ਵਿੱਚ ਬੜੀਆਂ ਪਿਆਰੀਆਂ ਉਦਾਹਰਨਾਂ ਵੀ ਨੇ। ਜਿਵੇਂ ਮਾਂ ਬੱਚਾ ਖੇਡਦਾ ਹੋਵੇ ਨਾ ਤੇ ਰੋਵੇ, ਦੁੱਧ ਦੀ ਮੰਗ ਰੱਖਦਾ ਹੈ ਮਾਂ ਕੋਲੋਂ ਕਿ ਮੈਨੂੰ ਭੁੱਖ ਲੱਗੀ ਹੈ ਤੇ ਮਾਂ ਮੇਰੀ ਇਸ ਭੁੱਖ ਦੀ ਤ੍ਰਿਪਤੀ ਕਰਵਾਈ ਜਾਵੇ। ਬੜੀਆਂ ਪਿਆਰੀਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਉਦਾਹਰਨਾਂ ਹੈ ਨੇ। ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਮਾਂ ਕੋਲੋਂ ਮੰਗ ਰੱਖਦਾ ਹੈ ਬੱਚਾ ਕਿ ਮੈਨੂੰ ਦੁੱਧ ਮਿਲੇ, ਮੇਰੀ ਭੁੱਖ ਦੂਰ ਹੋ ਜਾਵੇ, ਤ੍ਰਿਪਤੀ ਹੋ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਏਦਾਂ ਹੀ ਮੈਂ ਮੰਗ ਰੱਖਦਾ ਹਾਂ ਪਰਮਾਤਮਾ ਅੱਗੇ, ਉਹਦੇ ਅੱਗੇ ਰੋ, ਉਹਦੇ ਅੱਗੇ ਹੱਥ ਜੋੜੋ, ਉਹਦੇ ਅੱਗੇ ਤਰਲੇ ਮਿੰਨਤ ਕਰੋ, ਸਾਡੇ ਤੇ ਕਿਰਪਾ ਕਰ, ਸਾਡੇ ਤੇ ਮਿਹਰ ਰਹਿਮਤ ਕਰ, ਸਾਨੂੰ ਨਾਮ ਦੀ ਦਾਤ ਦੇ।